ਲਾਜ ਦੀ ਨਿਭਾਉਣ ਲਈ, ਬਾਂਹ ਫੜੀ ਹੋਈ ਲਾਜ ਦੀ ਨਿਭਾਉਣ ਲਈ। ਬਾਂਹ ਫੜੀ ਹੋਈ ਲਾਜ ਦੀ ਨਿਭਾਉਣ ਲਈ, ਬਾਂਹ ਫੜੀ ਹੋਈ ਲਾਜ ਦੀ ਨਿਭਾਉਣ ਲਈ, ਬਾਂਹ ਫੜੀ ਹੋਈ ਲਾਜ ਦੀ ਨਿਭਾਉਣ ਲਈ। ਬਾਂਹ ਫੜੀ ਹੋਈ ਲਾਜ ਦੀ ਨਿਭਾਉਣ ਲਈ, ਦੇਖੋ ਚੱਲਿਆ ਏ ਪਰ ਉਪਕਾਰੀ। ਮੱਥਾ ਗੁਜਰੀ ਨੇ ਚਰਨਾਂ ਤੇ ਟੇਕਿਆ, ਮੱਥਾ ਗੁਜਰੀ ਨੇ ਚਰਨਾਂ ਤੇ ਟੇਕਿਆ।
ਜਦੋਂ ਤੁਰੇ ਨਾ ਅਨੰਦਪੁਰ ਤੋਂ, ਕੀਰਤਪੁਰ ਤੋਂ ਅੱਗੇ ਗਿਆਰਾਂ ਕੁ ਕਿਲੋਮੀਟਰ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪਿੱਛੇ ਮੁੜ ਜਾਓ, ਜਾਓ। ਜਿਹੜਾ ਪੁੱਤ ਬੱਤੀਆਂ ਸਾਲਾਂ ਬਾਅਦ ਹੋਇਆ ਨਾ, ਉਹਨੂੰ ਕਾਲਜੇ ਨਾਲ ਲਾ ਕੇ ਬਗਾਨਿਆਂ ਦੀ ਤਰ੍ਹਾਂ ਤੋਰ ਦਿੱਤਾ। ਮਾਤਾ ਗੁਜਰੀ ਜੀ ਦੇ ਚਰਨਾਂ ਨੂੰ ਹੱਥ ਲਾਏ, ਗੁਰਦੇਵ ਨੇ ਆਸ਼ੀਰਵਾਦ ਦਿੱਤਾ। ਮਾਤਾ ਨਾਨਕੀ ਜੀ ਆ ਗਏ, ਗੁਰੂ ਤੇਗ ਬਹਾਦਰ ਸਾਹਿਬ ਦੀ ਮਾਂ। ਧਿਆਨ ਰੱਖਿਓ, ਜਦੋਂ ਪੁੱਤ ਮਾਂ ਦੇ ਮੂੰਹ 'ਚ ਜਾ ਰਿਹਾ ਹੁੰਦਾ, ਮਾਂ ਦਾ ਕਲੇਜਾ ਫਟਦਾ, ਮਾਂ ਦਾ ਕਲੇਜਾ ਫਟਦਾ। ਅੱਜ ਮਾਂ ਕਿਤੇ ਕਾਕਾ ਅਮਰੀਕਾ ਜਾ ਰਿਹਾ ਹੋਵੇ ਨਾ, ਏਅਰਪੋਰਟ ਤੱਕ ਜਾਂਦਿਆਂ ਜਾਂਦਿਆਂ ਪੰਜਾਹ ਵਾਰੀ ਰੋਂਦੀ ਹੈ ਤੇ ਸੌ ਵਾਰ ਆਉਂਦਿਆਂ ਆਉਂਦਿਆਂ ਰੋਂਦੀ ਹੈ ਪੁੱਤ ਨੂੰ ਚੜਾ ਕੇ। ਹਾਲਾਂਕਿ ਇਹ ਵੀ ਪਤਾ ਹੁੰਦਾ ਕਿ ਪੁੱਤ ਨੇ ਵਾਪਸ ਵੀ ਆਉਣਾ। ਉਹਨੂੰ ਜਦੋਂ ਪੀਆਰ ਮਿਲ ਗਈ, ਕਾਕੇ ਨੇ ਆ ਜਾਣਾ ਵਾਪਸ, ਮਿਲ ਕੇ ਜਾਊਗਾ ਮੈਨੂੰ। ਪਰ ਧਿਆਨ ਰੱਖਿਓ, ਮਾਤਾ ਨਾਨਕੀ ਦਾ ਪੁੱਤ ਗੁਰੂ ਤੇਗ ਬਹਾਦਰ ਉਹ ਜਾ ਰਿਹਾ ਆਪਣਾ ਸੀਸ ਦੇਣ ਲਈ। ਪਰ ਮੈਨੂੰ ਦੁੱਖ ਇਸ ਗੱਲ ਦਾ ਲੱਗਿਆ, ਜਦੋਂ ਉੱਨੀ ਸੌ ਬਿਆਸੀ ਚ ਗੁਰਜੰਟ ਸਿੰਘ ਮਰਦਮਸ਼ੁਮਾਰੀ ਹੋਈ ਸੀ, ਉੱਨੀ ਸੌ ਬਿਆਸੀ ਹੋਈ ਸੀ, ਕਿਸੇ ਵੀ ਹਿੰਦੂ ਭਰਾ ਨੇ ਗੁੱਸਾ ਨਾ ਕਰਿਓ, ਆਪਣੀ ਭਾਸ਼ਾ ਪੰਜਾਬੀ ਨਹੀਂ ਲਿਖਾਈ। ਦੁਖਾਂਤ ਹੈ ਕੌਮ ਦਾ। ਉੱਥੇ ਕਿੱਡੀ ਵੱਡੀ ਕੁਰਬਾਨੀ ਦੇਣ ਲਈ ਇਹਨਾਂ ਦਾ ਬਾਪੂ ਸਿੱਖਾਂ ਦਾ ਚੱਲਿਆ, ਪਰ ਮੇਰੇ ਕਿਸੇ ਵੀ ਹਿੰਦੂ ਭਰਾ ਨੇ ਆਪਣੀ ਭਾਸ਼ਾ ਪੰਜਾਬੀ ਨਹੀਂ ਲਿਖਾਈ। ਇਹ ਦੁੱਖ ਨਹੀਂ ਤੇ ਹੋਰ ਹੈ ਕੀ ਹੈ?
ਮੱਥਾ ਗੁਜਰੀ ਨੇ ਚਰਨਾਂ ਤੇ ਟੇਕਿਆ, ਗੁਰੂ ਦਿੱਤੇ ਅਸ਼ੀਰਵਾਦ ਭਾਰੀ, ਦਿੱਤਾ ਸਿਰ ਤੇ ਪਿਆਰ ਹੈ ਗੋਬਿੰਦ ਦੇ, ਦਿੱਤਾ ਸਿਰ ਤੇ ਪਿਆਰ ਹੈ ਗੋਬਿੰਦ ਦੇ। ਦਿੱਤਾ ਸਿਰ ਤੇ ਪਿਆਰ ਹੈ ਗੋਬਿੰਦ ਦੇ, ਮੈਂ ਵਾਰੀ ਦਿੱਤਾ ਸਿਰ ਤੇ ਪਿਆਰ ਹੈ ਗੋਬਿੰਦ ਦੇ। ਦਿੱਤਾ ਸਿਰ ਤੇ ਪਿਆਰ ਹੈ ਗੋਬਿੰਦ ਦੇ, ਸੀਨੇ ਨਾਲ ਲਾਇਆ ਪੁੱਤ ਜਾਂਦੀ ਵਾਰੀ। ਇਹ ਠੀਕਰਾ ਔਰੰਗੇ ਸਿਰ ਭੰਨਣਾ, ਇਹ ਠੀਕਰਾ ਔਰੰਗੇ ਸਿਰ ਭੰਨਣਾ। ਇਹ ਠੀਕਰਾ ਔਰੰਗੇ ਸਿਰ ਭੰਨਣਾ, ਹਿੰਦੂ ਧਰਮ ਦਾ ਅਤਿਆਚਾਰੀ। ਲੋਕੀ ਗਾਉਣਗੇ ਉਹਨਾਂ ਦਾ ਜਸ ਦਿਲਬਰਾ, ਲੋਕੀ ਗਾਉਣਗੇ ਉਹਨਾਂ ਦਾ ਜਸ ਦਿਲਬਰਾ। ਲੋਕੀ ਗਾਉਣਗੇ ਉਹਨਾਂ ਦਾ ਜਸ ਦਿਲਬਰਾ। ਬਈ ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਹੋ ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਅਰਜ਼ਾਂ ਮੇਰੀਆਂ ਸਾਹਿਬਾਈ ਹੋ।
ਉਹੀਓ ਦੁੱਖੜੇ ਝੱਲਦੇ ਦੇਸ਼ ਬਦਲੇ ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ। ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ ਜਿਹੜੀ ਬੇਰੀ ਦੇ ਮਿੱਠੜੇ ਵੇਰ ਹੁੰਦੇ। ਉਹ ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰੇ ਬਾਜ ਜਾਂ ਸ਼ੇਰ ਹੁੰਦੇ। ਤੁੱਕ ਕੇ ਲਹੂ ਤਰੇਲ ਦੇ ਇੱਕ ਮਿੱਕ ਹੋ ਕੇ ਮੋਤੀ ਮੁਸ਼ਕਣੇ ਮਹਿਕਣੇ ਫੇਰ ਹੁੰਦੇ। ਧਿਆਨ ਰੱਖਿਓ, ਕੁਰਬਾਨੀ ਤਕਰੀਬਨ ਬਹੁਤ ਸਾਰੇ ਸੱਜਣ ਸਰਦਾਰ ਗੁਰਜੰਟ ਸਿੰਘ ਜੀ ਕਹਿੰਦੇ ਨੇ ਜੀ ਬਲੀ ਦਿੱਤੀ ਗੁਰੂ ਤੇਗ ਬਹਾਦਰ ਨੇ। ਜ਼ਮੀਨ ਅਸਮਾਨ ਦਾ ਫਰਕ ਹੈ ਕੁਰਬਾਨੀ ਤੇ ਬਲੀ ਵਿੱਚ। ਬਲੀ ਮਜਲੂਮ ਦੀ ਦਿੱਤੀ ਜਾਂਦੀ ਹੈ, ਕੁਰਬਾਨੀ ਮਰਦ ਕਰਦਾ ਹੈ। ਪਰ ਮੇਰਾ ਬਾਪੂ ਮਰਦ ਸੀ ਤਾਂ ਕੁਰਬਾਨੀ ਦਿੱਤੀ ਹੈ, ਬਲੀ ਨਹੀਂ। ਬਲੀ ਤੇ ਕੁੱਕੜ ਤੇ ਬੱਕਰਿਆਂ ਦੀ ਦਿੱਤੀ ਜਾਂਦੀ ਬਲੀ। ਆਓ, ਇਹ ਸੀ ਢਾਡੀ ਰੰਗ।
ਇਹ ਕਾਕਾ ਜਿਹੜਾ ਨਾ ਜੀ, ਸੱਚੇ ਪਾਤਸ਼ਾਹ ਦੀ ਰਹਿਮਤ ਹੈ, ਸਰਦਾਰ ਨਿਰਮਲ ਸਿੰਘ ਜੀ, ਵੀ ਇਹ ਪੰਜਾਬ ਯੂਨੀਵਰਸਿਟੀ ਪਟਿ- ਚੰਡੀਗੜ੍ਹ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਦੋ ਜਗ੍ਹਾ ਤੋਂ ਗੋਲਡ ਮੈਡਲਿਸਟ ਹੈ। ਇਧਰਲੇ ਪਾਸੇ ਇਹ ਭਾਈ ਸਵਰਨ ਸਿੰਘ ਟੋਰਾਂਟੋ ਕੈਨੇਡਾ ਤੋਂ ਗੋਲਡ ਮੈਡਲਿਸਟ ਹੈ। ਤੁਹਾਡੀ ਰਹਿਮਤ ਨਾਲ ਸੱਚੇ ਪਾਤਸ਼ਾਹ ਮੈਨੂੰ ਦੋ ਵਾਰੀ ਇਹ ਬਖਸ਼ਿਸ਼ ਕੀਤੀ ਹੈ ਗੋਲਡ ਮੈਡਲਿਸਟ। ਤੇ ਪਿਛਲੇ ਪਾਸੇ ਕਾਕਾ ਗੁਰਮੇਲ ਸਿੰਘ, ਇਹ ਮਾਲਵੇ ਚੋਂ ਅਹ, ਵਧੀਆ ਸਰੰਗੀ ਵਾਦਕਾਂ ਦੇ ਵਿੱਚੋਂ ਪੋਟਿਆਂ ਤੇ ਗਿਣਿਆ ਜਾਣ ਵਾਲਾ। ਮੇਰੇ ਤੋਂ ਸੇਵਾ 'ਚ ਕੋਈ ਕਮੀ ਰਹਿ ਗਈ ਹੋਵੇ, ਕਿਰਪਾ ਕਰਿਓ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਨਮਾਨਯੋਗ ਸ਼ਹੀਦ ਭਗਤ ਸਿੰਘ ਫਿਜ਼ੀਕਲ ਗਰੁੱਪ ਵੱਲੋਂ ਬਹੁਤ ਸਾਰਾ ਸਨਮਾਨ ਭੇਜਿਆ ਗਿਆ। ਸਾਹਿਬ ਰਹਿਮਤ ਕਰਨ, ਚੜ੍ਹਦੀ ਕਲਾ, ਇਸੇ ਤਰ੍ਹਾਂ ਇਹਨਾਂ ਦੇ ਗਰੁੱਪ ਨੂੰ ਬੁਲੰਦੀਆਂ ਸੱਚੇ ਪਾਤਸ਼ਾਹ ਬਖਸ਼ਣ। ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।